ਸਾ ਵਾਹਿਗੁਰੂ ਜੀ ਦੀ ਫਤਿਹ ਮੈਂ ਸੁਰਿੰਦਰ ਸਿੰਘ ਸੂਬਾ ਪ੍ਰਧਾਨ ਛੱਬੀ ਤੋਂ ਅਪਰੈਂਟਸ਼ਿਪ ਕੈਂਡੀਡੇਟ ਯੂਨੀਅਨ ਦਾ ਪ੍ਰਧਾਨ ਹਾਂ ਮੈਂ ਸਾਰੇ ਛੱਬੀ ਦੇ ਕੈਂਡੀਡੇਟ ਨੂੰ ਇਹ ਅਪੀਲ ਕਰਦਾ ਕਿ ਆਪਣੀ ਦੋਵੇਂ ਯੂਨੀਅਨ ਦੀ ਸਹਿਮਤੀ ਹੋ ਗਈ ਨਵੀਂ ਕਮੇਟੀ ਦਾ ਗਠਨ ਹੋ ਗਿਆ ਹੈ ਸਾਰੇ ਵੀਰਾਂ ਦੇ ਭੈਣਾਂ ਨੂੰ ਬੇਨਤੀ ਹੈ ਕਿ ਆਪਾਂ 11 ਤਰੀਕ ਦਿਨ ਮੰਗਲਵਾਰ ਸਵੇਰੇ 8 ਵਜੇ ਹੈੱਡ ਆਫਿਸ ਦੇ ਸਾਹਮਣੇ ਇਕੱਠੇ ਹੋਣਾ ਹੈ ਇਕੱਠੇ ਹੋਣ ਤੋਂ ਬਾਅਦ ਆਪਾਂ ਡਿਪਾਰਟਮੈਂਟ ਨਾਲ ਮੀਟਿੰਗ ਕਰਾਂਗੇ ਮੀਟਿੰਗ ਜੇ ਆਪਣੀ ਉਸ ਤੋਂ ਪਹਿਲਾਂ ਕੋਈ ਹੱਲ ਨਹੀਂ ਕਰਦੇ ਮੀਟਿੰਗ ਤੋਂ ਤਾਂ ਜਾਂ ਮੀਟਿੰਗ ਦੇ ਵਿੱਚ ਉਸ ਤੋਂ ਬਾਅਦ ਆਪਣਾ ਪਰਮਾਨੈਂਟ ਉੱਥੇ ਪੱਕਾ ਧਰਨਾ ਲੱਗੇਗਾ ਜਿੰਨੀ ਦੇਰ ਲਗਾਤਾਰ ਧਰਨਾ ਲੱਗੇਗਾ ਆਪਣੇ ਸਾਰੇ ਯੂਨੀਅਨ ਮੈਂਬਰ ਵੀ ਉੱਥੇ ਰਹਿਣਗੇ ਆਪਾਂ ਵੀ ਉੱਥੇ ਹੀ ਰਵਾਂਗੇ 2600 2600 ਦੇ 2600 ਕਲੀਟ ਸਾਰਿਆਂ ਨੂੰ ਹੱਕ ਬਣ ਕੇ ਅਪੀਲ ਸਾਰੇ ਪੰਜਾਬ ਦੇ 23 ਜ਼ਿਲ੍ਹਿਆਂ ਦੇ 2600 ਸਿਲੈਕਟਡ ਕੈਂਡੀਡੇਟ ਅਤੇ ਹੋਰ ਵੀ ਆਪਣੇ ਨਾਲ ਸਾਥੀ ਜੋ ਆਪਣੇ ਅਪਰੈਂਟਸ਼ਿਪ ਦੇ ਵਿੱਚੋਂ ਰਹਿ ਗਏ ਜਾਂ ਕਿਸੇ ਵੀ ਤਰ੍ਹਾਂ ਉਹਨਾਂ ਨੂੰ ਨਾਲ ਲੈ ਕੇ ਆਓ ਕਾਬੋ ਤੇ ਇਕੱਠੇ ਹੋ ਕੇ ਇੱਕ ਮੰਚ ਤੇ ਧਰਨਾ ਲਾਈਏ ਤੇ ਆਪਾਂ ਡਿਪਾਰਟਮੈਂਟ ਨੂੰ ਵਿਖਾ ਜੀ ਕਿ ਅਸੀਂ ਇੱਕ ਆ ਸਤਿ ਸ਼੍ਰੀ ਅਕਾਲ ਜੀ ਮੈਂ ਫਤੇ ਸਿੰਘ ਸੂਬਾ ਉਪਕਸ਼ਕਰ ਜਿਸ ਤਰ੍ਹਾਂ ਆਪ ਜੀ ਨੂੰ ਪਤਾ ਹੀ ਕਿ ਅੱਜ ਬਠਿੰਡਾ ਵਿਖੇ ਜੋ ਕਮੇਟਿੰਗ ਕੀਤੀ ਗਈ ਸੀ ਦੋਨਾਂ ਧਿਰਾਂ ਨੂੰ ਲੈ ਕੇ ਦੋਨਾਂ ਯੂਨੀਅਨ ਨੂੰ ਲੈ ਕੇ ਜਿਸ ਤਰ੍ਹਾਂ ਆਪ ਸੀ ਮਤਬਦ ਸੀ ਉਹਨਾਂ ਨੂੰ ਮਕਾਉਣ ਵਾਸਤੇ ਤਾਂ ਮਹਾਰਾਜ ਦੀ ਕਿਰਪਾ ਨਾਲ ਬਹੁਤ ਵਧੀਆ ਰਿਹਾ ਸਾਰਿਆਂ ਦੇ ਵਿਚਾਰ ਆਪਸ ਵਿੱਚ ਸਾਂਝੇ ਕੀਤੇ ਗਏ ਤਾ ਅੱਗੇ ਸਾਰਿਆਂ ਨੇ ਹਰੇਕ ਨੂੰ ਵਿਸ਼ਵਾਸ ਦਿਵਾਇਆ ਗਿਆ ਕਿ ਆਪਾਂ ਇਕਜੁੱਟ ਹੋ ਕੇ ਮਿਲ ਜੁਲ ਕੇ ਰਹਿਣਾ ਹੈ ਸਾਂਝੀ ਵਾਲਤਾ ਸਨੇਹਾ ਦੇਣਾ ਹੈ ਤੇ ਅੱਗੇ ਤੋਂ ਸਾਥੀਆਂ ਨੂੰ ਇਹੀ ਅਪੀਲ ਕਰਦੇ ਹਾਂ ਅੱਗੇ ਭਾਈ ਅੱਗੇ ਤੋਂ ਆਪਾਂ ਕਦੇ ਵੀ ਕਿਸ ਨੂੰ ਭद्दी ਸ਼ਬਦਾਵਲੀ ਨਹੀਂ ਵਰਤਣੀ ਕਿਸੇ ਨੂੰ ਗਲਤ ਨਹੀਂ ਬੋਲਣਾ ਤਾਂ ਜੋ ਕਿਸੇ ਦੇ ਮਨ ਨੂੰ ਠੇਸ ਪਹੁੰਚੇ ਆਪਾਂ ਸਾਰਿਆਂ ਨੇ ਸਾਰਿਆਂ ਨੇ ਭੈਣਾ ਭਰਾਵਾਂ ਤਰ੍ਹਾਂ ਰਹਿਣਾ ਇੱਕ ਪਰਿਵਾਰ ਦੀ ਤਰ੍ਹਾਂ ਰਹਿਣਾ ਹੈ ਆਪਸ ਵਿੱਚ ਮਿਲ ਜੁਲ ਕੇ ਰਹਿਣਾ ਹੈ ਸਾਰਿਆਂ ਨੇ ਧਰਨੇ ਤੇ ਜਾਣਾ ਹੈ ਤੇ ਬਾਅਦ ਚੜ ਕੇ ਸਰ ਬੋਣਾ ਧਰਨੇ ਦਾ ਤੇ ਆਪਣੇ ਨਾਲ ਦੇ ਸੰਗੀ ਸਾਥੀਆਂ ਨੂੰ ਵੀ ਲੈ ਕੇ ਜਾਣਾ ਹੈ ਤਾ ਜੋ ਡਿਪਾਰਟਮੈਂਟ ਤੇ ਪ੍ਰੈਸ਼ਰ ਬਣਾਇਆ ਜਾ ਸਕੇ ਤੇ ਸਭ ਤੋਂ ਜਲਦੀ ਤੋਂ ਜਲਦੀ ਜੋਇਨਿੰਗ ਕਰਵਾਈ ਜਾ ਸਕੇ ਇੰਨੀ ਆਸ ਉਮੀਦ ਅਸੀਂ ਕਰਦੇ ਹਾਂ ਤੁਹਾਡੇ ਤੋਂ ਕਿ ਸਾਰੇ ਹੀ ਭਰਾ ਪੈਣਾ ਸਾਥੀ ਵੱਧ ਵਸ ਸਹਿਯੋਗ ਦੇਣਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ